ਕਣਕ ਨੂੰ ਪੱਖਾ ਲਾਉਣਾ ਆਪਾਂ ਨੇ, ਨਵੇਂ ਕੰਮ ਦੀ ਸ਼ੁਰੂਆਤ ਹੈ। ਸੋਨੀ ਨਹੀਂ ਕੰਮ ਕਰਨ ਦੇ ਰਿਹਾ, ਕਹਿੰਦਾ ਵੀ ਪੌਣ ਚ ਆਇਆ ਵਾ ਟਾਈਮ ਹਲੇ ਵੀ ਥੋੜਾ ਜਿਹਾ ਟਾਈਮ ਹੋਰ ਕਰ ਲਓ। ਪੰਦਰਾਂ ਪੰਦਰਾਂ ਮਿੰਟ ਕਰਦੇ ਨੇ, ਪੌਣਾ ਘੰਟਾ ਤਾਂ ਐਂ ਲੰਘਾਤਾ, ਗਾਹਾਂ ਵਾਲੀ ਪੌਣ ਵੀ ਚੜ ਚਲੀ ਅਗਲੇ ਘੰਟੇ ਦੀ।
ਗਾਲੀ।
ਸਵੇਰੇ ਆ ਤੈਨੂੰ ਪੁੱਛਣ, ਤੂੰ ਕਹਿੰਦਾ ਜਾਣਾ ਨਹੀਂ ਹੈਗਾ।
ਹਾਂ,
ਮੈਂ ਫਿਰ ਜਦੇ ਖਿਸਕ ਗਿਆ, ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰਿਆ। ਮੈਂ ਕਿਹਾ ਕਿਸੇ ਨਾ ਕਿਸੇ ਨੇ ਕਹਿਣਾ ਪੈਪ ਪਿੱਛੇ ਪਏ ਆ, ਮੈਂ ਇਕੱਠੇ ਕਰਨੇ ਆ।
ਹੁਣ ਸਵੇਰੇ ਆਊਗਾ। ਆ ਬਾਲਟੀ ਮੇਰੀ ਹੈ, ਕਿਤੇ ਇੰਨਾ ਸਮਝੋ ਵੀ ਮੈਂ ਨਹੀਂ ਚੁਕਾ ਰਿਹਾ। ਆ ਜਾ, ਉੱਠ ਖੜਿਆ, ਉੱਠ ਖੜਿਆ, ਕਿੱਦਾਂ ਬੈਠਾ ਤਾਂ ਇਹ।
ਕੋਕੇ ਮਾਰਾ ਫਿਰੀ ਜਾਣਾ ਲੱਗ ਜਾ ਨਾਲ।
ਇੱਕ ਉਹ ਪਿਆ ਪਿੱਛੇ, ਇਹਦਾ ਇਕੱਲੇ ਦਾ ਜੀ ਨਹੀਂ ਲੱਗਦਾ, ਫੋਨ ਚਲਾਉਂਦਾ
ਗਾਣਾ ਦੱਸੋ, ਗਾਣਾ ਕਿਹੜਾ ਇਹ? ਗਾਣਾ ਦੱਸੋ, ਗਾਣਾ।
ਉਹ ਤੋਂ ਗਾਣੇ ਦਾ ਮਾਰ ਗਏ ਯਾਰ।
ਖਾ ਕੇ ਛੱਤੀ ਪੂਰੀਆਂ, ਹੁਣ ਕੰਮ ਕੌਣ ਕਰੂ?
ਲੈ ਕੰਮ ਕੌਣ ਹਾਲੇ ਨਹੀਂ, ਹਾਲੇ
ਲੇਟ ਗਿਆ।
ਓਏ ਇਹ ਕਹਿੰਦਾ
ਅੱਜ ਬਈ ਗੁਰਦੁਆਰਾ ਸਾਹਿਬ ਲੰਗਰ ਲਿਆਏ ਛਕਾ ਕੇ ਇਹਨਾਂ ਨੂੰ,
ਪਹਿਲਾਂ ਟਾਈਮ ਦੇਖ ਲੈ, ਪੂਰੇ ਬਾਰਾਂ ਵਜੇ ਆ, ਕੰਮ ਨਵਾਂ ਸ਼ੁਰੂ ਕਰਨਾ। ਕਣਕ ਬਾਰਾਂ ਸਵਾ ਬਾਰਾਂ ਲੱਗਣਾ,
ਪੌਣੇ ਨਹੀਂ ਨਿਬੜ ਰਹੀ।
ਫਿਰ ਪਾਉਣ ਪੈਂਦੀ ਆ।
ਪਤਾ ਕਿ ਇਹ ਕੰਮ ਇਹ ਬਾਰਾਂ ਪੌਣ ਚ ਆ ਜਾਂਦਾ, ਸਵਾ ਪਰ ਕਰਨਾ ਆਪਣਾ ਜਿਹੜਾ ਕੰਮ ਕਰਨਾ ਬਾਈ।
ਉਹ ਪਾਉਣ ਪੈ ਗਈ ਕਹਿੰਦਾ, ਪਾਉਣ ਤਾਂ ਪਹਿਲਾਂ ਹੀ ਪੈ ਗਈ,
ਹਾਲੇ ਦਸ ਪੰਦਰਾਂ ਮਿੰਟ
ਪਾਉਣ ਪੈ ਗਈ ਹੈ।
ਕਣਕ ਨੂੰ ਪੱਖਾ ਲਾਉਣਾ ਆਪਾਂ ਨੇ, ਨਵੇਂ ਕੰਮ ਦੀ ਸ਼ੁਰੂਆਤ ਹੈ। ਸੋਨੀ ਨਹੀਂ ਕੰਮ ਕਰਨ ਦੇ ਰਿਹਾ, ਕਹਿੰਦਾ ਵੀ ਪੌਣ ਚ ਆਇਆ ਵਾ ਟਾਈਮ ਹਲੇ ਵੀ ਥੋੜਾ ਜਿਹਾ ਟਾਈਮ ਹੋਰ ਕਰ ਲਓ। ਪੰਦਰਾਂ ਪੰਦਰਾਂ ਮਿੰਟ ਕਰਦੇ ਨੇ, ਪੌਣਾ ਘੰਟਾ ਤਾਂ ਐਂ ਲੰਘਾਤਾ, ਗਾਹਾਂ ਵਾਲੀ ਪੌਣ ਵੀ ਚੜ ਚਲੀ ਅਗਲੇ ਘੰਟੇ ਦੀ।
ਇਹ ਗਾਲੀ ਪਾਉਣ ਚੜ ਗਈ, ਇੱਕ ਪਾਉਣ ਤਾਂ ਪੈ ਗਈ,
ਅੱਜ ਪੌਣੇ ਅੱਜ ਪੂਰੀਆਂ ਖਾਇਆ ਜ਼ਿਆਦੇ ਇਹ।
ਸਾਲਾ ਪੂਰੀ ਜ਼ਿਆਦਾ ਖਾਇਆ ਆ, ਜਿਹੜਾ ਬਾਅਦ ਚ ਕਹਿੰਦਾ ਕੜਾਹ ਥੋੜਾ ਜਿਹਾ ਹੋਰ ਪਾ ਦੋ, ਉਹਨੇ ਕੰਮ ਕਰਿਆ ਖਰਾਬ।
ਇੱਕ ਪਾਉਣ ਪੈ ਗਈ। ਉਹ ਉਹਨੇ ਇਹਦਾ ਹੋਰ ਕਰਿਆ ਕੰਮ, ਉਹਦਾ ਨਿੱਗਰਦਾ ਨਹੀਂ ਤਾਂ ਇਹਦੇ ਇਹਨੇ ਲੱਡੂ ਵੱਟ ਕੇ ਅੰਦਰ ਮਾਰਿਆ, ਫਿਰ ਪਾਣੀ ਦੇ ਘੁੱਟ ਕੇ ਲੰਘਾਇਆ ਅੰਦਰ ਇਹਨੇ ਲੱਡੂ।
ਹੂੰ
ਫਰੈਂਡਾਂ ਨੂੰ ਖਾਂਦਾ ਹੀ ਹੈਗਾ ਪਤਾ ਸਾਰਿਆਂ ਨੂੰ, ਫਰੈਂਡਾਂ ਨੂੰ ਮੇਰੇ ਨੂੰ ਪਤਾ।
ਆ ਕੀ ਕਹਿੰਦਾ? ਤੇ ਬਾਕੀ ਅੱਜ ਬਈ ਬੇਲਰ ਦਾ ਕੰਮ ਫਿਨਿਸ਼ ਹੋ ਗਿਆ ਆਪਣੇ, ਗੱਠਾਂ ਬਸ ਚੱਕ ਹੋਣ ਨੂੰ ਰਹਿ ਗਈਆਂ, ਤਕਰੀਬਨ ਕੋਈ ਕਿੱਲਾ ਨਹੀਂ ਛੱਡਿਆ ਆਪਣੇ ਸਾਰੇ।
ਤੇ ਬਾਈ ਤੇ ਬਾਈ ਸਾਡਾ ਨਹੀਂ ਹੋਇਆ ਫਿਨਿਸ਼, ਸਾਡਾ ਹਾਲੇ ਹਫਤੇ ਦਾ ਰਹਿੰਦਾ, ਅਸੀਂ ਚੱਲੂਗੇ।
ਨਾ ਆਪਣਾ ਤਾਂ ਚੱਲ ਰਹਿੰਦਾ ਹਲੇ ਕਮੈਂਡਾਂ ਦਾ, ਤੂੰ ਬੈਂਦਾ ਕਿਉਂ ਨਹੀਂ ਟਿੱਕੇ?
ਉਹ ਮੈਂ
ਤੇ ਪੱਖਾ ਲਿਆ ਸੋਸਾਇਟੀ ਚੋਂ ਹੁਣ, ਤੇ ਗੋਗੀ ਬੀਜ ਦਿਖਾ ਕੇ ਕਿਹੜੇ ਬੀਜ ਲਵਾਉਣਾ ਆਪਾਂ ਨੂੰ।
ਪੱਖਾ ਲਿਆ ਇਹ ਸੈਂਬੀ ਦਾ, ਸੈਂਬੀ ਤੋਂ
ਦੋ ਸੌ ਬਾਈ ਆ। ਬਾਕੀ ਵੈਰਾਈਟੀਆਂ ਕਿਹੜੀਆਂ ਕਿਹੜੀਆਂ ਹੋ ਗਈਆਂ?
ਦੋ ਸੌ ਬਾਈ ਬੀਜ ਆ ਆਪਣਾ।
ਚੌਵੀ ਸਤਾਈ
ਆਪਣਾ ਘਰ ਦਾ ਬੀਜ ਆ ਦੋ ਸੌ ਬਾਈ।
ਇੱਕੀ ਤੇਈ।
ਆਪਾਂ ਨੇ ਪੱਖਾ ਲਾਇਆ ਨਹੀਂ ਤਾਂ ਇਹਨੂੰ ਹੁਣ ਪੱਖਾ ਲਾ ਕੇ ਇਹ ਥੈਲਿਆਂ 'ਚ ਭਰ ਦੇਣਾ।
ਉਹ ਚੱਲ ਬੰਦ ਕਰ ਇਹਨੂੰ, ਟਾਇਰ ਕਰ ਕਿੱਥੇ ਭਾਈਆਂ ਦੀ ਕੋਲ ਚੋਂ ਆਇਆ ਹੋਵੇ। ਇਹ ਵਾਹ ਦੇ ਗਾਣੇ ਆ ਸਾਲਾ, ਕੋਈ ਪੰਜਾਬੀ ਗਾਣੇ ਗਾਇਆ ਕਰੋ।
ਚਲੋ ਵੀ ਚਲੋ,
ਸਿੱਖ ਸਿੱਖ ਬੰਦੇ ਆ ਅਸੀਂ, ਪੰਜਾਬੀ ਗਾਣੇ ਸੁਣਿਆ ਕਰ।
ਬਾਈ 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 ਤੇ ਉਹ ਲਾਉਣਾ ਇਹਦਾ ਬੀਜ ਨਾ ਬਾਈ।
ਉਹ ਐਤਕੀ ਬੀਜ, ਉਹ ਬੀਜ ਨਵੇਂ ਆ ਗਏ ਕਹਿੰਦੇ ਹੈ। ਹਾਂ, ਬੀਜ ਨਵ, ਇੱਕ ਬੀਜ ਆ ਗਿਆ ਛੱਤੀ ਇਕਤਾਲੀ, ਇੱਕ ਤੀਹ ਬੱਤੀ, ਇੱਕ ਚੌਵੀ ਸਤਾਈ, ਇੱਕ ਆਇਆ ਇੱਕੀ ਤੇਈ।
ਬੱਤੀ ਛੱਤੀ ਬੱਤੀ ਛੱਤੀ
ਇਹ ਕਿਤੇ
ਉਹ ਥੋੜਾ ਜਿਹਾ ਜਾਣੀ ਕਿ ਥੋੜਾ ਡਾਊਨ ਰਹਿੰਦਾ, ਛੱਤੀ ਇਕਤਾਲੀ ਦੀ ਸੀ ਵਧੀਆ ਰਹਿੰਦਾ, ਝਾੜ ਵਧੀਆ।
ਬਾਕੀ ਸੋਨੀ ਨੂੰ ਪੁੱਛ ਲਓ।
ਛੱਤੀ ਦਾ ਜਦ ਕੱਦਾ ਹੀ ਚੱਲਦਾ ਤਾਂ।
ਡੀ ਬੀ ਡਬਲਯੂ ਛੱਤੀ ਇਕਤਾਲੀ ਆ।
ਹਾਂ, ਉਹ ਬਹੁਤ ਵੀ
ਦੂਆ ਇੱਕ ਪਾਈਪ ਰੈਂਚ।
ਇੱਕ ਪੈਪਰਾਂ 'ਚ ਪੈਪਰਾਂ 'ਚ ਤਾਂ ਰੋਟੀ ਨਹੀਂ ਵਧੀਆ ਬਣਦੀ।
ਫਾਈਬਰਾਂ ਚ
ਚਲੋ ਅੱਜ ਹੁਣ ਸਟਾਫ ਬਾਈ ਅੱਜ ਦੇਖ ਲਓ, ਅੱਜ ਕਿੰਨੇ ਟਾਈਮ ਬਾਅਦ ਵਿਹਲੇ
ਹਾਂ ਸੁੱਕ ਜਾਂਦੀ ਆ, ਸੁੱਕ ਜਾਂਦੀ ਆ,
ਆ ਦੇਖੀ ਇਹਦੀ ਹਾਲਤ ਹਾਲਤ ਦਿਖਾ ਦੇ।
ਹੋਏ ਆ। ਤੇ
ਪੇਟ ਮੇ ਗੜਬੜ ਹੈ।
ਨਹੀਂ ਨਹੀਂ,
ਕੜਾਹ ਖਰਾਬ ਕਰ ਲਿਆ ਨਾ ਹੁਣ, ਜਿਹੜਾ ਕੜਾਹ ਖਾ ਕੇ ਆਇਆ।
ਕੁਛ ਨਹੀਂ ਕਰਾ। ਨਹੀਂ ਬਾਈ, ਮੈਂ ਥੋੜੀ ਰੋਟੀ ਪਹਿਲਾਂ ਖਾ ਕੇ ਆ ਗਿਆ।
ਉਹ ਇਹਦੇ ਇਹਦੇ ਰਲਿਆ ਨਹੀਂ ਹੈਗਾ ਕੜਾ।
ਮੈਂ ਕਿਹਾ ਜਿੰਨੇ ਉਹਨੇ ਆਪਣਾ ਕਾ ਪੈ ਗਏ, ਆਪਾਂ ਆਪਾਂ ਕਾ ਆਰਾਮ ਕਰਦੇ।
ਸੁਣ ਲੈ, ਤਿੰਨ ਵਜੇ ਆ ਜਾਊਗੇ,
ਢਾਈ ਵਜੇ ਆ ਜਾਊਗਾ।
ਸਵਾ ਤਿੰਨ ਮਸ਼ੀਨਾਂ ਤੋੜਨੀਆਂ, ਸਾਢੇ ਤਿੰਨ ਵਜੇ ਜਿਹੜੀਆਂ ਸਿਰੇ ਲੱਗਣ, ਕਿਉਂਕਿ ਚੈਕਿੰਗ ਬਹੁਤ ਤਕੜੀ ਹੈ।
ਪਤਾ ਕਿਆ ਉਹਨਾਂ ਪਤਾ ਕਿ ਠੰਡੇ ਠੰਡੇ ਵਢਾਉਣੀ ਆ, ਫਿਰ ਉਹਦੇ ਬਾਅਦ ਧੁੱਪ ਤੇ ਬਾਅਦ ਦਾਣਾ ਝੜੀ ਜਾਂਦਾ।
ਇੱਧਰ ਸੁਣ ਚੈਕਿੰਗ,
ਨਹੀਂ ਫਿਰ ਐਂ ਦੱਸ ਤਿੰਨ ਕਿਹੜੇ ਕਿਹੜੇ ਵਜੇ ਆਈਏ?
ਢਾਈ ਵਜੇ ਤੋਂ ਲੈ ਕੇ ਸਾਢੇ ਸਾਢੇ ਉਹ ਵਢਾਉਂਗੇ ਵਢਾ ਕੇ।
ਕਾਲਜ ਦੀ ਚੈਕਿੰਗ ਦੱਸ ਦੇ, ਕਾਲਜ ਦੀ ਚੈਕਿੰਗ ਹੋ ਰਹੀ ਉਧਰ।
ਕੋਲ ਮੈਂ ਦੇਖ ਸਵੇਰੇ ਆ ਤੈਨੂੰ ਪੁੱਛਣ, ਤੂੰ ਕਹਿੰਦਾ ਜਾਣਾ ਨਹੀਂ ਹੈਗਾ।
ਹਾਂ,
ਮੈਂ ਫਿਰ ਜਦੇ ਖਿਸਕ ਗਿਆ, ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰਿਆ। ਮੈਂ ਕਿਹਾ ਕਿਸੇ ਨਾ ਕਿਸੇ ਨੇ ਕਹਿਣਾ ਪੈਪ ਪਿੱਛੇ ਪਏ ਆ, ਮੈਂ ਇਕੱਠੇ ਕਰਨੇ ਆ।
ਹੁਣ ਸਵੇਰੇ ਆਊਗਾ। ਹੂੰ
ਮੈਂ ਕਿਹਾ ਅੱਡੇ ਮੈਂ ਅੱਡੇ ਤੇ ਮੈਂ ਤੁਰ ਕੇ ਗਿਆ, ਪੁੱਛ ਲਓ ਗੋਆ
ਤੂੰ ਕਿਉਂ ਬਚਦਾ ਰਹਿਣਾ ਹੈ?
ਮੈਂ ਕਿਹਾ ਇਹਨੂੰ ਕਿਹਾ, ਮੈਂ ਕਿਹਾ ਲੈ ਜਾ, ਮੈਂ ਕਹਿੰਦਾ ਨਹੀਂ ਮੈਂ ਇਹ ਤੁਰ ਕੇ ਲੰਘ ਜਾਣਾ।
ਅੱਡੇ ਤੇ ਤਾਰ ਲਿਆ, ਮੈਂ ਕਿਹਾ ਤੁਰ ਕੇ ਹੀ ਲੱਗ ਜੂੰਗਾ।
ਇੰਨੀ ਜਾਨ ਬਚਾਉਂਦਾ ਇਹ।
ਠੀਕ ਨੀ ਮੈਂ ਲੰਘ ਗਿਆ।
ਉਹਦਾ ਮਹੁੜਿਆ ਲਿਆਂਦੇ ਚਾਰ ਪੰਜ ਬੱਲੀਆਂ ਚੱਕ ਕੇ, ਠੀਕ ਆ।
ਇਹਦੇ ਕਾਹਦੇ ਵਾਸਤੇ ਲਿਆ ਤੂੰ?
ਆਹੇ ਉਰੇ ਮੂਹਰੇ ਲਾ ਲਾਂਗੇ ਇਹਨੂੰ, ਖਿੰਡੂਗੀ ਨਹੀਂ, ਇਹ ਭਰੂਗੇ।
ਮੈਂ ਫਾਇਦੇ ਆ,
ਉਹਦਾ ਬਹੁਤ ਬੜੀ ਆ, ਉਹ ਤੱਕ ਚਲੇ ਜਾਣੀ ਆ।
ਨਾ ਨਾ ਐਡੀ ਬੱਲੀ ਕਿਆ ਕਰਨੀ ਆ, ਉਹ ਉੱਥੀ ਤੇ ਚੱਕੀ ਜਾਣੇ, ਉੱਥੀ ਤੇ ਆਪਣਾ ਨਿਬੜੀ ਜਾਣਾ ਕੰਮ।
ਐਡੀ ਬੱਲੀ ਕੀ ਕਰਨੀ
ਦਾਣੇ ਗਿਰੂਗੇ
ਜਮਾ ਹੀ ਕਾਲਜ ਕਰ ਲਓ ਪੱਖੇ ਨੂੰ ਬਸ।
ਉਹ ਨਹੀਂ, ਬੜੀ ਬੱਲੀ ਉਹ ਨਹੀਂ ਹੈਗੀ, ਉਹ ਤਾਂ ਬਹੁਤ ਬੜੀ ਆ, ਬਹੁਤ ਬੱਲੀਆਂ ਹੈ, ਠੀਕ ਆ।
ਚਾਚੀ ਉਹ ਸਪਲਾਈ ਵਿਛਾ ਲਈ ਤੈਂ ਤਾਰਾਂ ਤੂਰਾਂ?
ਮੈਂ ਪਹਿਲੇ ਤੋਂ ਚੜਾ ਲਾ ਟਾਇਰ ਟਾਇਰ
ਸੋਨੀ ਕਰੰਟ ਨਾਲ ਲਵਾ ਲਈ ਤਾਰ ਜੋੜੋ, ਕਿਤੇ ਕਿਤੇ ਕਰੈਕ ਹੋਈ ਵੀ ਆ ਇਹ।
ਗੋਗੀ।
ਚਲੋ
ਮਾਰਦਾ ਸਟਾ ਕੇ
ਲੋਹਾ
ਦਾ ਸਾਲਾ ਇੰਨਾ ਖਾਣਾ ਮਟਰ ਵੇ ਲਾ ਲੈ ਜਿੰਨਾ।
ਉਹ ਕਿੱਥੇ ਗਏ ਲੱਤੀ ਦੇ ਤੂੰ ਬੋਲੇ ਛੱਡੀ ਨਾ ਕੰਮ ਇਹ, ਨਾ ਨਾ ਛੱਡੀ ਨਾ ਮਹਾ ਕੰਮ। ਲਾ ਦੋ ਸਾਨੂੰ ਟੱਕਰ।
ਪਰਾਂ ਹੋ ਜਾ ਵੀਰ,
ਜੇ ਹੱਥ ਮੁਝੇ ਦੇ ਦੇ ਕਾਲੀਆ, ਜੇ ਹੱਥ ਸੁਣ ਕੀ ਹੈ ਵਿੱਚ ਉਹ ਭਾਗਿਆ ਚ ਕਾਤੇ ਨਾ ਕਰੀ ਜਾਂਦਾ ਯਾਰ, ਖਾਲੀ
ਉਹ ਕੱਢੀ ਚੱਲ।
ਪਰਾਂ ਦਾ ਹੋ ਜਾ।
ਟੇਢਾ ਕਰਕੇ ਕਰ ਲਾਂਗੇ ਖਾਲੀ ਇਹਨੂੰ।
ਕੋਈ ਨਾ ਕੋਈ ਨਾ, ਪਰਾਂ ਦਾ ਕਰਨੀ ਮੈਂ।
ਇਹ ਤਾਂ ਉਰੇ ਬਹੁਤ ਲਾਤਾ ਛੱਪੜ ਯਾਰ, ਉਰੇ ਕੱਢ ਦੂਗਾ ਮਾਜੂ ਦਾਣੇ ਸਾਰੇ ਹੈ।
ਓ
ਉਹ ਪੱਲੀ ਐ ਕਿ ਨਹੀਂ ਸਾਰਾ ਕਰਦਾ ਪੈਣਾ।
ਕਰਤਾ ਨਾ ਖਾਲੀ। ਚੱਲ ਜਿਹੜੀ ਵਿੱਚ ਆਹ ਮੇਰੀ ਰਹੀ
ਚਾਚੀ ਥੋੜਾ ਜਿਹਾ ਹੋਰ ਲਵੇ ਕਰ ਲੈਣਾ ਤਾਂ ਇੱਧਰ।
ਆ। ਫੜ ਟੱਕਾ ਫੜ, ਟੱਕਾ ਫੜ
ਹਾਂ ਛੱਡ ਦੇ। Okay wonderful. ਰਹਿੰਦੀ ਰਹਿੰਦੀ ਥੋੜੀ ਜਿਹੀ ਕਣਕ।
ਯਾਰ।
ਆ ਬਾਲਟੀ ਮੇਰੀ ਹੈ, ਕਿਤੇ ਐਨਾ ਸਮਝੋ ਵੀ ਮੈਂ ਨਹੀਂ ਚਕਾ ਰਿਹਾ।
ਆਇਆ
ਆ ਜਾ ਉੱਠ ਖੜਿਆ, ਉੱਠ ਖੜਿਆ, ਗੱਦਾ ਬੈਠਾ ਤਾਂ ਇਹ।
ਗੋਗੇ ਮਾਵਾ ਫਿਰੀ ਜਾਣਾ ਲੱਗ ਜਾ ਨਾਲ।
ਇਹ ਤਾਂ ਹਰਾਮੀ ਹੈ ਨਾ।
ਅਰੇ ਖਾ ਕੇ ਪੂਰੀ ਹੁਣ ਬੈਠ ਨਹੀਂ ਹੁੰਦਾ।
ਓਏ ਖਾ ਕੇ ਪੂਰੀਆਂ ਦੇਣਾ ਤੇ ਪੈਰਾਂ ਪਰ ਬੈਠ ਵੀ ਨਹੀਂ ਹੁੰਦਾ ਦੋਵਾਂ ਦੇ।
ਮੈਂ ਤਾਂ ਹੀ ਤੰਨੇ ਖਾ ਜਾ ਉਹਨੂੰ ਕੋਈ
ਜਾਂ ਕਿਹਾ ਤਾਂ ਘੱਟ ਖਾ ਲੈਂਦੇ ਪੂਰੀਆਂ। ਓਏ ਜਾਂ ਕਿਹਾ ਤਾਂ ਪੂਰੀਆਂ ਘੱਟ।
ਮੈਂ ਤਾਂ ਅੱਧੀ ਪੂਰੀ ਖਾਧੀ ਆ।
ਸ਼ਾਬਾਸ਼।
ਚੱਲ ਪਾਣੀ
ਆਵੇ ਆਵੇ ਉਹ ਵੇਖੀ ਰੋਬ ਮਾਰੂਗਾ ਚਾਚੇ, ਮੈਂ ਇਹਨੂੰ ਫੜਦਾ ਇੱਕਣਾ ਹੀ ਪਾਈ ਜਾ ਉਹਦੇ। ਹੁਣ ਪੂਰੀਆਂ ਖਾਧੀਆਂ ਮੈਂ ਜ਼ਿਆਦਾ ਹੁਣ ਬੈਠ ਨਹੀਂ ਹੁੰਦਾ ਕਿਸੇ ਤੇ।
ਹੁਣ ਬੈਠ ਨਹੀਂ ਹੁੰਦਾ।
ਪੱਲੀ ਬਾਲਾਂ ਦੇ ਬੜੀ ਚਾਹ ਖੁੱਲੇ ਤੇ
ਆਹਾ ਆ ਕਿਵੇਂ ਕਿਹੜੇ ਲੱਗੋ ਕੀ ਕਰੀ ਦੁਆਰ ਤੇ ਕਰੀ ਕਰੀ ਦੁਆਰ। ਉਹ ਕੰਮ ਆਉਂਦਾ, ਮਤਲਬ ਮੰਡੀ 'ਚ ਕਰਿਆ ਹੋਇਆ ਬੰਦੇ ਨੇ ਕੰਮ ਯਾਰ। ਸਹੀ ਹੈ ਫੇਰ ਚੱਕਣਾ ਵੀ ਆ ਗੋਗੀ, ਮੂੰਹ ਵੀ ਬੰਨਣਾ ਇਹਨਾਂ ਦਾ। ਬਸ ਇਹਨਾਂ ਨੂੰ ਚੱਕ ਕੇ ਹੁਣੀ ਸਾਈਡ ਕਰੀ ਜਾਇਓ, ਠੀਕ ਆ? ਹੁਣ ਇਹਨੂੰ ਲਿਆ ਕੇ ਦੋ ਪਹਿਲਾਂ ਤਾਂ ਕੱਲੀ ਕੱਲੀ ਚੀਜ਼ ਇਹਨੂੰ ਆਪਣੇ ਆ ਟਰਾਲੀ ਦੇ ਇਹਦੇ ਕੋਲ ਰੱਖ ਮੂਰੇ ਉਰੇ। ਓਏ ਜੜਤੀ ਚ ਮੇਰੇ ਸਿਰ 'ਚ
ਇਹ ਵਿੱਚ ਕਿਸੇ ਕੜਾ ਖਾਦਾ ਬਸ।
ਠੀਕ ਹੈ, ਸਾਫ ਨਿਕਲ ਰਿਹਾ ਮਾ। ਠੀਕ ਹੈ, ਥੱਲੇ ਟੋਟਾ ਐਨ ਪੂਰਾ ਆ ਰਿਹਾ। ਥੋੜਾ ਘੱਟ ਕਰ, ਜ਼ਿਆਦਾ ਖੋਲਤਾ ਤੁਸੀਂ ਨੇ। ਬਸ ਕਰੋ, ਭਰ ਗਿਆ ਉਹ ਭਰ ਗਿਆ ਸਾਰਾ।
ਅੱਜ ਉਹ ਸ਼ਖਸੀਅਤਾਂ ਦੇ ਦਰਸ਼ਨ ਹੋ ਰਹੇ ਆ ਜਿਹੜੀਆਂ ਸਾਡੇ ਕੋਲ ਪਹਿਲੇ ਟਾਈਮਾਂ 'ਚ ਆਉਂਦੀਆਂ ਹੁੰਦੀਆਂ ਸੀਗੀਆਂ। ਕਿਆ ਹੋ ਗਿਆ? ਤੂੰ ਤੂੰ ਤੰਗ ਲੱਗਦਾ ਮੈਨੂੰ ਜ਼ਿੰਦਗੀ ਤੋਂ। ਆ ਸੈਡ Song।
ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਭਾਈ ਤਾਂ ਆਉਣਾ ਸ਼ਾਮ ਨੂੰ, ਨਹੀਂ ਚਲੇ ਜਾਓ।
ਇਹ ਆ ਕੰਮ ਕਰਨਾ ਪੈ ਰਿਹਾ ਤਾਂ ਸਾਈਡ ਤੋਂ
ਵਗ ਜਾ, ਮੈਂ ਉਹ ਭੇਜਿਆ ਸੁਖਵਿੰਦਰ ਆ ਗਿਆ ਤਾਂ ਮੈਂ ਕਿਹਾ ਵਗ ਜਾ।
ਚੱਲ ਆ ਜਾ ਬੰਨੀ ਯਾਰ, ਚੱਲ ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰਜਿੰਦਰਗੜ੍ਹ ਦੇ ਵਿੱਚ ਅ, ਸੰਗਤਾਂ ਛੇਵੇਂ ਦਿਨ ਦੀ ਪ੍ਰਭਾਤ ਫੇਰੀ ਜੋ ਕੱਢ ਰਹੀਆਂ ਨੇ, ਸੰਗਤਾਂ ਦੇ ਵਿੱਚ ਬਹੁਤ ਹੀ ਉਤਸ਼ਾਹ, ਪਿਆਰ, ਸਤਿਕਾਰ ਮਿਲ ਰਿਹਾ ਹੈ ਤੇ ਇਸ ਗੱਲ ਦੀ ਬੜੀ ਖੁਸ਼ੀ ਹੋ ਰਹੀ ਹੈ ਕਿ ਸੰਗਤਾਂ ਇਸ ਦਾ ਬਹੁਤ ਹੀ ਲਾਭ ਉਠਾ ਰਹੀਆਂ ਨੇ। ਅੱਜ ਛੇਵੇਂ ਦਿਨ ਦੀ ਪ੍ਰਭਾਤ ਫੇਰੀ ਦੀ ਸਭ ਨੂੰ ਬਹੁਤ ਬਹੁਤ ਵਧਾਈ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰਭਾਤ ਫੇਰੀ ਆ ਰਹੀ ਜੀ ਆਪਣੇ ਘਰੇ ਤੇ ਤਕਰੀਬਨ ਸੱਤ ਸੱਤ ਘਰ ਕੱਢਣੇ ਅੱਜ।
ਜਿਸ ਡਿਠੇ ਸਭ ਦੁਖ ਜਾਈ, ਤੇਗ ਬਹਾਦਰ ਸਿਮਰਿਐ, ਘਰ ਨਾਮ ਨਿਧਿ ਆਪੇ ਧਾਈ, ਸਭ ਥਾਈ ਹੋਏ ਸਹਾਈ। ਧੰਨ ਧੰਨ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।